ਜਾਂ ਤਿਸ ਭਾਣਾ ਤਾਂ ਜੰਮਿਆ। ਆਵਾ ਪੜ੍ਹਦੇ ਆ ਬਾਣੀ ਦੇ ਬੋਲ, ਪਰਵਾਰ ਭਲਾ ਪਾਇਆ। ਮਹਾਰਾਜ ਕਹਿੰਦੇ ਜਿੱਦਣ ਭਾਣਾ ਵਾਪਰਿਆ ਉਦਣ ਪੈਦਾ ਹੋਏ ਆ। ਤੇ ਕਿਤੇ ਸਾਹਿਬ ਨੇ ਕਿਹਾ, ਹੁਕਮੈ ਅੰਦਰ ਸਭ ਕੋ ਬਾਹਰ ਬਾਹਰ ਹੁਕਮ ਨਾ ਕੋਈ।
ਹੁਕਮ ਨਾ
ਕਦੀ ਮਹਾਰਾਜ ਕਹਿੰਦੇ ਇਹ ਭਾਣਾ ਵਾ, ਕਦੀ ਮਹਾਰਾਜ ਕਹਿੰਦੇ ਨੇ ਇਹ ਹੁਕਮ ਆ। ਪਰ ਜਿਹੜੇ ਗੁਰਮੁਖ ਆ ਨਾ, ਉਹ ਇਹਨਾਂ ਦੋਨਾਂ ਚੀਜ਼ਾਂ ਨੂੰ ਸੱਤ ਕਰਕੇ ਆਪਣੇ ਜੀਵਨ ਦੇ ਵਿੱਚ ਮੰਨਦੇ ਆ। ਹੁਣ ਜਦੋਂ ਆਪਾਂ ਸੰਸਾਰਕ ਤੌਰ ਤੇ ਕਿਸੇ ਦੇ ਘਰ ਵਿੱਚ ਬੱਚਾ ਜੰਮਿਆ, ਵਧਾਈ ਦੇਣ ਜਾਈਏ ਨਾ, ਤੇ ਅਗਲੇ ਨੂੰ ਕਹਿੰਦੇ ਚਲੋ ਸ਼ੁਕਰ ਆ ਰੱਬ ਨੇ ਭਾਣਾ ਵਰਤਾਤਾ। ਜਦੋਂ ਆਪਾਂ ਕਿਸੇ ਦੇ ਘਰ ਅੰਦਰ ਬੱਚਾ ਜੰਮਿਆ, ਆਪਾਂ ਇਹ ਬਚਨ ਕਹੀਏ ਨਾ ਵੀ ਸ਼ੁਕਰ ਆ ਰੱਬ ਨੇ ਭਾਣਾ, ਤੇ ਅਗਲਾ ਗੁੱਸਾ ਕਰ ਲੈਂਦਾ। ਆਂਹਦਾ ਭਾਣਾ ਸ਼ਬਦ ਜਿਹੜਾ ਉਹ ਮਾੜਾ। ਭਾਣਾ ਤੇ ਉਦੋਂ ਵਾਪਰਦਾ ਜਦੋਂ ਕਿਸੇ ਦੇ ਘਰ ਅੰਦਰ ਮੌਤ ਆਵੇ, ਜਦੋਂ ਕਿਸੇ ਦੇ ਘਰ ਸੋਗ ਆਵੇ। ਪਰ ਸਾਹਿਬ ਕਹਿੰਦੇ ਭਾਣੇ ਦੇ ਵਿੱਚ ਹੀ ਜੰਮੇ ਆ ਤੇ ਭਾਣੇ ਦੇ ਵਿੱਚ ਹੀ ਮਰਨਾ। ਤੇ ਜਿਹੜੇ ਰੱਬ ਦੇ ਪਿਆਰੇ ਆ ਉਹਨੂੰ ਭਾਣਾ ਕਰਕੇ ਤੇ ਸੱਤ ਮੰਨਦੇ। ਜਿੱਦਾਂ।